ਹਾਂਜੀ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਕਰਤਾ ਸ਼ੈੱਡ ਦੇ ਉੱਤੇ ਕੰਮ ਸ਼ੁਰੂ, ਉੱਤੇ ਮਕਾਨ ਦਾ। ਲੱਗ ਪਏ ਆਪਣੇ ਕਲੀ ਪਾਈ ਜਾਂਦਾ ਅਮਨਪ੍ਰੀਤ ਸਿੰਘ। ਕੇਰਾਂ ਨਕਸ਼ਾ ਜਿਹਾ ਬਣਾਉਂਦੇ ਆ, ਫਿਰ ਉਹ ਤੋਂ ਬਾਅਦ ਚ ਵੇਖਦੇ ਆ ਵੀ ਕੀ ਬਣਦਾ, ਕਿੱਥੇ ਕੀ ਪਾਉਣਾ, ਕਿੱਥੇ ਕੀ ਪਾਉਣਾ। ਆਪਦੇ ਐਸਟੀਮੇਟ ਨਾਲ ਬਣਾਇਆ ਮਾੜਾ ਜਿਹਾ। ਅਮਨੇ ਪੁੱਤ, ਗਾਂਹ ਅਗਲੇ ਤੇ ਬਣਾ ਕੇ ਆ। ਦੱਸ ਦੇ, ਅਗਲੇ ਤੇ ਬਣਾ ਕੇ ਆ। ਇਹ ਤੇਰੇ ਡੈਡੀ ਨੂੰ ਬਸ ਐਂ ਬਣਾਇਆ ਜੀ। ਆਹ ਕਮਰਾ ਬਣਾਉਣਾ ਬਹੁਤ ਵੱਡਾ, 16 ਬਾਈ 32 ਦਾ। ਇੱਥੇ ਬਣਾਵਾਂਗੇ ਆਪਾਂ ਮੀਟਿੰਗ ਰੂਮ। ਬਾਕੀ ਮੈਨੂੰ ਕੋਈ ਪਤਾ ਨਹੀਂ ਕਿੱਥੇ ਕੀ ਬਣਾਉਣਾ, ਇਹ ਬਾਈ ਨੂੰ ਪਤਾ, ਕਿਉਂਕਿ ਉਹ ਬਣਾਈ ਜਾਂਦੇ ਨਕਸ਼ਾ। ਮੈਂ ਤਾਂ ਇਕੱਲਾ ਵੀਡੀਓ ਬਣਾਉਣਾ। ਹਾਂ ਨਿਰਮਲ ਸਿੰਘ, ਸੈੱਟ ਆ? ਚੱਲ ਐਵੇਂ ਨਾ ਵਲੀ ਜਾਈਂ, ਉਹ ਕਹਿਣਗੇ ਜਿੱਥੇ ਉੱਥੇ ਲਾਈਂ। ਸਮਝ ਬਾਹਰ ਆਪਣੇ ਤਾਂ ਕੰਮ। ਠੀਕ ਹੈ। ਕੀ ਬਣਾਉਣੇ ਇੱਥੇ? ਇੱਥੇ ਰਸੋਈ ਕਿ ਹੋਰ ਕੁਛ?
ਚੱਲ ਇਹ ਪਾ ਲਿਆ।
ਕੋਠੇ ਤੇ, ਕੋਠੇ ਤੇ ਬਣਾਉਣੇ, ਚੀਜ਼ ਕੀ ਹੈ?
ਹਜੇ ਤਾਂ ਨਕਸ਼ਾ ਹੀ ਬਣਾਉਣੀ ਹੈ।
ਚੱਲ ਠੀਕ ਹੈ, ਬਸ।
ਖਾਣ ਪੀਣ ਚਿਕਨ ਚੁਕਨ ਕਿ ਕਿਚਨ ਕੁਚਨ?
ਚਿਕਨ ਹੈ, ਕਿਚਨ? ਕਿਚਨ ਆਪਣੇ, ਚਿਕਨ ਤਾਂ ਹੈ ਨਹੀਂ ਆਪਣੇ ਕੋਲੇ, ਕਿਚਨ ਹੀ ਹੈ।
ਇੱਥੇ ਨਾ ਉਹ ਬਣਾ, ਇਹ ਇਸ ਤਰ੍ਹਾਂ ਦੇ ਬਣਾ।
ਆਮਣਾ ਨੰਗਾ ਸੀ। ਆਹ ਵੇਖੋ ਆਮਣੇ ਦੇ ਕੰਮ। ਆਹ ਜਿਹੜੇ ਪੈਰ ਆ ਇਹਦੇ ਪਤੰਦਰ ਦੇ, 11 ਇੰਚੀ, 11 ਇੰਚ ਪੈਰ ਆ ਨਾ ਆਮਣੇ ਦੇ। ਆ ਹੁਣ ਵੀ ਜੰਮ ਪਏ ਉਵੇਂ। ਆ ਉਹਦੇ ਲੰਘ ਗਏ ਲੈਂਟਰ ਪਾਉਂਦੇ ਤੇ ਉਹਦੀ।
ਇੱਥੇ ਪਾ ਲਈ ਅੱਧ ਚ। ਖੁੱਲ੍ਹਾ ਹੀ ਰੱਖੀਏ। ਹੈਂ, ਇੱਥੇ ਕਰਕੇ ਪਾ ਲਈ।
ਇਹਦੇ ਵਿੱਚ ਆਪਾਂ ਉਹ ਲਾਉਣਾ ਗੋਰਿਆਂ ਦੇ ਨਹਾਉਣ ਵਾਸਤੇ ਟੱਬ ਟੁੱਬ ਜਿਹਾ।
ਫਿਰ ਹੋਰ ਕਰ ਲਈ, 10 ਫੁੱਟ ਕਰ ਲਈ।
ਹੈਂ?
10 ਫੁੱਟ ਕਰ ਲਈ।
ਗਲਾਸ ਲਾ ਕੇ ਟੱਬ ਅੱਡ ਲੱਗੂ, ਬਾਥਰੂਮ ਅੱਡ।
ਇੱਥੇ 10 ਫੁੱਟ ਤੇ ਪਾ, ਇੱਥੇ 10 ਫੁੱਟ ਤੇ। ਇਹ 10 ਫੁੱਟ ਤੇ ਪਾ।
ਭਲਾ 11 ਕਰ ਲਓ ਹੁਣ ਤਾਂ। ਬਾਹਰ 1 ਇੰਚ ਦਾ ਕੋਈ ਫਰਕ।
ਕੋਈ ਨਹੀਂ, ਕਰ ਲਾਂਗੇ, ਇਹਦਾ ਨਕਸ਼ੇ 'ਚ ਕਰ ਲਾਂਗੇ ਯਾਰ। ਐ ਲਾ ਦੇ ਨਿੰਮੇ, ਸਿਰੇ ਲਾ ਦੇ, ਸਿਰੇ ਲਾ ਦੇ। ਆਪਣੇ ਇੱਥੋਂ ਐਂ ਲਾ ਦੇ।
ਕਿੱਧਰ ਨੂੰ?
ਆਹਾ।
ਆਹ ਤਾਂ ਹੈਗੀ ਆ ਵਿਚਾਲੇ ਬਸ।
ਨਹੀਂ, ਨਹੀਂ, ਲਾ ਦੇ ਯਾਰ, ਪੱਥਰ ਦਾ ਨਿਸ਼ਾਨੀ।
ਨਹੀਂ, ਦੋ ਬਾਥਰੂਮ ਬਣ ਜਾਣਗੇ।
ਇੱਕ ਉਧਰਲੇ ਕਮਰੇ ਨਾਲ ਪਤਾ, ਇੱਕ ਇੱਧਰਲੇ ਨਾਲ। ਦੋ, ਨਹੀਂ, ਨਹੀਂ, ਨਹੀਂ। ਮੇਰੀ ਗੱਲ ਸੁਣੋ, ਪਰਲਾ ਬਾਥਰੂਮ ਛੋਟਾ ਕਰਾਂਗੇ, ਆਹ ਵੱਡਾ ਕਰਾਂਗੇ।
ਨਹੀਂ, ਨਹੀਂ, ਇੱਕੋ ਹੀ ਕਰਾਂਗੇ।
ਨਹੀਂ, ਨਹੀਂ, ਮੰਨ ਜਾ।
ਬਹੁਤ ਵੱਡੇ ਆ।
ਐਂ ਕਰੋ ਨਾ, ਮੈਂ ਤੁਹਾਨੂੰ ਦੱਸਦਾ, ਇੱਕ 'ਚ ਗਲਾਸ ਲੱਗਦਾ।
ਹਾਂਜੀ, ਆਪਣੀ ਢਾਲ ਦਾ ਲੈ ਕਰਤਾ ਕਾਲਮ ਕੁਲਮ ਮੁੰਡੇ ਨੇ, ਜਿਹੜੀ ਆਪਾਂ ਚੜ੍ਹਾਉਣੀ ਹੈ ਢਾਲ। ਤੇ ਆ ਗਈਆਂ ਗੱਡੀਆਂ। ਇਹ ਪਿਛਲੀ ਵਾਰ ਵੀ ਆਪਾਂ ਲੈਂਟਰ ਇਹਨਾਂ ਤੋਂ ਪਵਾਇਆ ਸੀ, ਬਹੁਤ ਵਧੀਆ ਸਿਸਟਮ ਆਪਣਾ ਇਹਨਾਂ ਦਾ।
ਤੇ ਬਾਕੀ ਆਹ ਤੁਹਾਨੂੰ ਦਿਖਾਉਂਦੇ ਆ, ਵਧੀਆ ਮਾਲ ਆ ਇਹ, ਚੰਗਾ ਨਹੀਂ, ਕਿਉਂਕਿ ਪਹਿਲਾਂ ਡਰ ਲੱਗਦਾ ਸੀ ਪਤਾ ਨਹੀਂ ਕਿਹੋ ਜਿਹਾ ਮਾਲ ਲਿਆਉਂਦੇ ਹੋਣੇ, ਕਿਹੋ ਜਿਹਾ ਨਹੀਂ। ਬਹੁਤ ਵਧੀਆ ਮਾਲ ਹੁੰਦਾ। ਪਿਛਲੀ ਵਾਰ ਅਸੀਂ ਸੜਕ 'ਤੇ ਪਾਤਾ, ਜਿਹੜਾ ਆਪਣਾ ਮਾਲ ਵੱਧ ਗਿਆ ਸੀ, ਟੋਏ ਸੀਗੇ ਵਿੱਚ ਜਿਵੇਂ ਸੜਕ ਦੇ, ਤੇ ਸੜਕ 'ਚ ਪਾਤਾ ਤੇ ਬਹੁਤ ਵਧੀਆ ਜੰਮਿਆ। ਉਦੋਂ ਗੱਡੀਆਂ ਨਾਲ ਦੀ ਨਾਲ ਲੰਘਣ ਲੱਗ ਪਈਆਂ, ਹਜੇ ਤੱਕ ਨਹੀਂ ਪੱਟਿਆ ਗਿਆ, ਨਾਲੇ ਕਿਸੇ 'ਚ ਪਾਣੀ ਨਹੀਂ ਪਾਇਆ, ਉੱਥੇ ਲੈਣਾ ਨਹੀਂ ਦੇਣਾ ਨਹੀਂ। ਤੇ ਸੈੱਟ ਆ ਕੰਮ, ਬਹੁਤ ਵਧੀਆ ਸਿਸਟਮ ਇਹਨਾਂ ਦਾ। ਤੇ ਕਰੜਾ ਪੂਰਾ ਨਾਨਕਾ ਸੈੱਟ ਆ। ਇਹ ਲਾ ਲਿਆ ਉਹ ਕੀ ਲਾਉਣਾ ਨਾ ਮੁਦਕੂ ਜਿਹਾ ਵਿੱਚ, ਉਹ ਵਿੱਚ ਫੇਰਦਿਆ ਕਰ ਤੇ ਝੁਰਲੂ ਜਿਹਾ। ਹਾਂ, ਸੈੱਟ ਆ ਕੰਮ। ਆਹ ਹੀ ਰਹੂਗਾ ਆਹ। ਅੱਛਾ, ਇਹ ਨਾਲੇ ਕਹਿੰਦੇ ਨਾ ਜੰਮ ਜਾਂਦਾ, ਛੇਤੀ ਜੰਮ ਜਾਂਦਾ।
ਨਹੀਂ, ਏਡੀ ਛੇਤੀ ਨਹੀਂ ਜੰਮਦਾ।
ਹਾਂ। ਚਲੋ ਠੀਕ ਆ, ਦਿਖਾਉਂਦੇ ਅੱਗੇ ਅੱਗੇ ਕੀ ਕੁਛ ਕਰਦਾ ਨਾਨਕ ਇਹ। ਨਾਨਕ ਮਿਸਤਰੀ। ਆ ਮਾਰਦਾ ਹਵਾ ਜੀ ਬੜੀ ਮਾਰਦਾ ਬੀਬੀ। ਹਾਂ, ਸੈੱਟ ਆ ਕੰਮ। ਸਹੀ ਹੈ, ਬਹੁਤ ਵਧੀਆ ਕੰਮ ਆ ਇਹ। ਨਹੀਂ ਕਿੱਥੇ ਲੇਬਰ ਤੋਂ ਹੁਣ ਵਿਚਾਰੇ ਤੋਂ ਇਹ ਕੰਮ ਹੁੰਦਾ, ਥੱਕ ਜਾਂਦਾ ਬੰਦਾ। ਬੰਦੇ 'ਚ ਹੈ ਨਹੀਂ ਗਾ ਕੁਛ ਵੀ। ਤਾਂ ਮੁੱਕੇ ਰੇਹਾਂ ਸਪਰੇਆਂ ਵਾਲੀਆਂ ਕਣਕਾਂ ਆਪਣੀਆਂ। ਬਸ ਹੁਣ ਤਾਂ ਜਿਹੜਾ ਆਏ ਮਸ਼ੀਨਰੀ ਨਾਲ ਕੰਮ ਕਰ ਲੈਣਾ, ਉਹ ਵੀ ਵਧੀਆ ਬੰਦਾ। ਹੱਥੀਂ ਤਾਂ ਕੰਮ ਗਲਤ ਜਿਹਾ ਹੋਇਆ ਪਿਆ, ਨਹੀਂ ਹੁੰਦਾ। ਆਪਾਂ ਇਹ ਨਹੀਂ ਕਹਿੰਦੇ ਵੀ ਇਹਨਾਂ ਤੋਂ ਨਹੀਂ ਹੁੰਦਾ, ਆਪ ਤੋਂ ਨਹੀਂ ਹੁੰਦਾ, ਕਿਸੇ ਤੋਂ ਵੀ ਨਹੀਂ ਹੁੰਦਾ, ਥੱਕੇ ਪਏ ਆ। ਸਾਡੇ ਮਿਸਤਰੀ ਦੇ ਕੰਮ ਵੇਖੋ ਹੁਣ, ਇਹ ਤੋਂ ਬਿਨਾਂ ਕਹਿੰਦਾ ਕਿ ਮੇਰੇ ਤੋਂ ਇਹ ਰਲਦਾ ਹੀ ਨਹੀਂ। ਟੈਲੀ ਹੈਂਡਰ ਨਾਲ ਤਾਂਹ ਚੜ੍ਹਾ ਕੇ ਫਿਰ ਸੂਤ ਆਊ ਕੰਮ। ਉਹ ਨੇੜੇ ਰੱਖ, ਨੇੜੇ। ਐ ਨੂੰ ਕਰ ਲੈ, ਇਹਨੂੰ ਕਹਿ ਇੱਧਰ ਕਰ, ਇੱਧਰ। ਇਹਨੂੰ ਕਹਿ ਇੱਥੇ ਚੜ੍ਹਾ। ਬਸ ਛੱਡ ਦੇ ਤੂੰ, ਕੋਈ ਨਹੀਂ। ਆ ਜਾ ਯਾਰ, ਤਾਂਹ ਆ ਜਾ। ਕੰਮ ਵੇਖੋ ਇਹਨਾਂ ਦੇ। ਜਿਹੜਾ ਮਿਸਤਰੀ ਹੈ ਉਹ ਇਹ ਜਗਰਾਜ ਦਾ ਭਰਾ ਹੈ, ਨਾਨਕ।
ਚਾਚਾ ਸੌਖਾ ਕਰਦਾ ਈ ਓਏ। ਓਏ ਆਹ ਹੁੱਕ ਜੀ ਫੜ ਲਾ ਓਏ।
ਵੇਖੋ, ਵੇਖ ਇਹਦੇ ਕੰਮ। ਹੁਣ ਗਾਂਹ ਖਿੱਚ ਕੇ ਵੀ ਨਹੀਂ ਲਿਜਾ ਸਕਦਾ, ਕਹਿੰਦਾ ਇਸੇ ਨਾਲ ਹੀ ਗਾਂਹ ਕਰ।
ਸਹੀ ਹੈ, ਰੱਖ ਦੇ ਉਹਨੂੰ ਕਹਿ, ਉਹਨੂੰ ਕਹਿ ਆਵਾਜ਼ ਮਾਰ ਜਗਰਾਜ ਨੂੰ ਕਹਿ।
ਬੱਚੀ ਚੱਕੀ ਦੀ ਆ।
ਉਹ ਰੱਖ ਦੇ।
ਖਰਾਬ ਬੜਾ ਕਰਕੇ ਆਇਆ। ਕਿੰਨਾ ਨੂੰ
ਨਹੀਂ ਕੀਤਾ ਕੀ ਸੀ ਤੂੰ?
ਸ਼ਟਰੀ ਖੋਲਣ ਤੇ।
ਆਹ ਕੀਤਾ ਸੀ ਨਾ।
ਹਾਂ, ਨਹੀਂ ਖਰਾਬ
ਪਹਿਲਾਂ ਸੱਚ ਨਹੀਂ, ਸੱਚ ਨਹੀਂ, ਸੱਚ ਨਿਕਲ ਗਿਆ ਸੀ।
ਸ਼ੁਰੂ ਕਰਤਾ।
ਸ਼ਟਰਿੰਗ ਖਰਾਬ, ਇਹ ਮੈਂ ਤਾਂ ਕੀ ਗੱਲ ਸੀ,
ਅਸੀਂ ਇੰਨੇ ਵਾਰੀ ਸਾਂਭੀ ਚੱਕ ਕੇ ਇੱਧਰ ਕਰ ਲਿਆ ਕਰੀ, ਇੱਧਰ ਕਰ ਲਿਆ ਕਰੀ, ਇੱਧਰ ਕਰ ਲਿਆ।
ਉਹ ਲਾਤਾ, ਸ਼ੁਰੂ ਕਰਤਾ ਫਿਰ।
ਸ਼ਟਰਿੰਗ ਆਏ ਸੀਗਾ ਵੀ ਇਹ ਨਾ
ਯਾਦ ਕਰਾਤਾ।
ਸਾਰੇ ਸਾਨੂੰ ਤਾਂ ਯਾਦ ਨਹੀਂ ਤਾਂ ਭੁੱਲ ਭੱਲ ਗਏ। ਇਹਨੇ ਪਤਾ ਕੀਤਾ, ਇਹਨੇ ਐਵੇਂ ਕੀਤਾ ਨਾ, ਸ਼ਟਰ ਲਾ ਤਾਂ ਗਿਆ ਤੇ ਲਾਉਣ ਆਵੇ ਹੀ ਨਾ ਮੁੜ ਕੇ। ਅਸੀਂ ਇੱਧਰਲਾ ਅੱਧਾ
ਇਹਨੇ ਐ ਕਹਿੰਦੇ ਖਰਾਬੀ ਦਾ 2 ਮਹੀਨੇ ਲਾ ਕੇ ਨਹੀਂ ਲਿਆ, ਜਿੰਨੇ ਲੋੜ ਉਨੀ ਲਾ ਕੇ ਲੈ ਕੇ ਦੂਜੀ ਛੱਡ ਦਿਆ ਕਰਦਾ।
ਆਹੋ, ਤੇ ਅਗਰ ਰਹਿਣ ਦੇ ਮੈਨੂੰ ਕਿਰਾਇਆ ਪੈਂਦਾ।
ਮੈਨੂੰ ਫੋਨ ਕੀਤਾ ਯਾਰ, ਸਾਡੇ ਰੈਲੀ ਆ, ਰੈਲੀ ਸੀ ਨਾ ਬੰਟੀ ਲਵਾਣੇ ਦੀ।
ਹਾਂ ਹਾਂ,
ਆਹੋ, ਇਹਨੇ ਅੱਧੀ ਸ਼ਟਰਿੰਗ ਤਾਂ ਲੈ ਗਿਆ, ਮੁੜ ਕੇ ਅੱਧੇ ਜਿਹੜੀ ਰਹਿ ਗਈ ਚੱਕ ਕੇ ਅਸੀਂ ਅੱਧੇ ਸ਼ੈੱਡ 'ਚ ਕੀਤੀ ਪਾਸੇ।
ਅਸੀਂ ਗੋਦਾਮ ਬਣਾ ਲੈਣੇ ਹੁੰਦੇ ਮੁੜ ਕੇ ਮਹੀਨਾ ਕੁ ਕਿਸੇ ਦੇ ਘਰ।
ਹੋਰ
ਨਹੀਂ ਸਾਨੂੰ ਐਤਕੀ ਕੋਈ ਚੱਕਰ ਨਹੀਂ, ਐਤਕੀ ਮਾਰਾਂਗੇ ਚਲਾ ਚਲਾ ਥੱਲੇ ਆਪੇ ਚੱਕਦਾ ਫਿਰ।
ਉੱਥੋਂ ਰੇੜ ਤੇ ਕਰੇ।
ਨਾਲੇ ਕਿਤੇ ਉੱਤੇ ਪਾਉਣੀ ਹੈ ਫਿਰ ਤੁਸੀਂ ਪ੍ਰੋਗਰਾਮ ਹੁਣੇ ਕੈਂਸਲ ਕਰਤਾ ਮੇਰੇ ਬੈਠੇ ਬੈਠੇ।
ਹੈ ਸੱਚ, ਉੱਤੇ ਤਾਂ ਥੋੜਾ ਪਾਉਣਾ, ਉੱਤੇ ਥੋੜਾ ਪਾਉਣਾ, ਇੰਨਾ ਥੋੜੀ ਪੈਣਾ ਉੱਤੇ, ਤੀਜਾ ਹਿੱਸਾ ਰਹਿ ਜਾਣਾ।
ਉੱਤੇ ਇੰਨਾ ਥੋੜਾ ਪਾਉਣਾ, ਉੱਤੇ ਥੋੜਾ ਪਊਗਾ। ਆ ਚਾਰ ਚੁਫੇਰੇ ਵਾਲਾ ਤਾਂ ਪਾਉਣਾ ਹੀ ਨਹੀਂ ਨਾ ਵਿਚਾਲਾ।
ਤੇਰੇ ਵਾਰੀ ਨੂੰ ਚੌਥੀ ਵੀ ਛੱਤ ਦੇਣੀ ਅਸੀਂ।
ਉਹ ਤਾਂ ਬਹੁਤ ਕੁਝ ਹੋ ਜਾਣਾ।
ਇਹ ਤਾਂ ਤਰੀਕ ਹੈਗਾ ਇਹਦੇ ਵਿਆਹ ਵੇਲੇ।
ਨਾ ਨਾ, ਹੁਣੇ ਛੱਡ ਦੇਣੀ ਚੌਥੀ ਵੀ
ਠੀਕ ਆ।
ਇਹਦੇ ਤਾਂ ਸਾਰਾ ਸਿਰੇ।
ਲਾਵਾਂਗੇ ਚੌਥੀ ਤੇ ਵੀ।
ਆਣਾ ਸਾਡੇ ਬੰਦੇ ਤੇ ਕੰਮ ਵੇਖੋ ਨਾਨਕ ਮਿਸਤਰੀ ਦੇ। ਕਿਉਂ ਕਿਉਂ ਸੀਰੇ, ਨਾਨਕ ਮਿਸਤਰੀ ਕੰਮ ਦੱਸੋ, ਕਾਲਬ ਵਾਲੇ ਕਾਲਬ ਕਰ ਗਏ ਆ ਤੇ ਇਹਨੇ ਹਜੇ ਕੰਧ ਹੀ ਨਹੀਂ ਕੱਢੀ।
ਬਾਈ ਕੰਧਾਂ ਕੱਢਣ ਵਾਲੀਆਂ ਪਈਆਂ ਨੇ।
ਆਹ ਕੰਧਾਂ ਸਾਰੇ ਆ ਕਾਲਬ ਕਰ ਗਏ ਅੰਦਰ ਹੈ ਅੰਦਰ
ਪਹਿਲਾਂ ਆਪਾਂ ਲੈਂਟਰ ਪਾ ਦੇਣਾ, ਫੇਰ ਕੰਧਾਂ ਕੱਢਦੇ ਆ।
ਅੱਗੇ ਉਹਦੇ
ਉਹ ਕਾਲਬ ਕਰਕੇ ਮਾਂ ਦੇ ਪੁੱਤ ਨੇ ਹਜੇ ਇੱਥੇ ਪੋਰਚ ਪਰਚ ਜਿਹਾ ਬਣਾਉਣਾ ਹਨਾ। ਕੀ
ਨਹੀਂ, ਕੰਧਾਂ ਆਪਾਂ ਲੈਂਟਰ ਪਾ ਦਈਏ ਨਾ ਪਹਿਲਾਂ, ਕੰਧਾਂ ਬਾਅਦ ਚ ਕੱਢਾਂਗੇ।
ਉਹ ਗੱਲ ਸਹੀ ਸੱਚ ਹੋਈ ਪਈ ਹੈ। ਆ ਵੇਖੋ, ਉਹ ਪਰਲੀ ਵੀ ਅੱਜ ਕੱਢੀ ਹਨਾ ਕੰਧ, ਉਹਦਾ ਕਾਲਬ ਸਾਰਾ ਕੀਤਾ ਪਿਆ ਤੇ ਆ ਵੀ ਅੱਜ।
ਥੱਲੇ ਤੇ ਲੱਗਣੀ।
ਆ ਸਾਡਾ ਬੰਦਾ ਨਾਨਕ ਮਿਸਤਰੀ। ਆ ਵੇ ਸੀਰਾ। ਹਾਂ ਵੀ ਠੇਕੇਦਾਰਾ, ਕਿਵੇਂ, ਕੀ ਸਹੀ ਹੈ?
ਠੀਕ ਹੈ ਫਿਰ, ਸਹੀ ਹੈ ਬਈ, ਸਹੀ ਹੈ। ਛੱਤ ਪਾ ਕੇ ਆਪਾਂ ਕੰਮ ਕਰਨਾ ਆਪਾਂ ਹੁਣ, ਠੀਕ ਹੈ।
ਠੀਕ ਹੈ, ਠੀਕ। ਆ ਦੇਖੋ ਪਰਲੇ ਪਾਸੇ ਆ ਜਗ੍ਹਾ ਰਹਿ ਗਈ ਵਿਚਾਲੇ 50 55 ਫੁੱਟ।
ਹਾਂ, ਇਹ ਵੀ ਬਸ ਆਹ ਲੈਂਟਰ ਪਾ ਕੇ ਲੈਂਟਰ ਪਾ ਦੇਣਾ ਬਾਅਦ ਚ ਅਸੀਂ।
ਕਿਵੇਂ ਕਰੇਗਾ?
ਆਹ ਲੈਂਟਰ ਪਾ ਕੇ ਫਿਰ ਇਹ ਲੈਂਟਰ ਪਾ ਦੇਣਾ ਆਪਾਂ, ਠੀਕ ਹੈ।
ਇੱਥੇ ਲੈਂਟਰ ਪਾਈ ਕਿ ਚਾਦਰਾਂ ਪਾਈ? ਉੱਚੀਆਂ ਕਰਕੇ ਚਾਦਰਾਂ ਪਾ ਦਈਏ, ਵਰਕਸ਼ਾਪ ਬਣ ਜੂ ਇੱਥੇ ਵਧੀਆ ਆਪਣੀ।
ਨਹੀਂ, ਲੈਂਟਰ ਪਾਵਾਂਗੇ। ਨਹੀਂ, ਲੈਂਟਰ ਪਾਵਾਂਗੇ ਉਧਰ ਜੀ ਸਿੱਧਾ।
ਇਹ ਹੁਣ ਆਪਣਾ ਇਹਨੂੰ ਲੰਮਾ ਕਿੰਨਾ? 75 ਫੁੱਟ ਤਾਂ ਕੰਨ ਤੇ 75 55 ਦਾ ਇੱਥੇ ਵਧੀਆ ਆਪਣਾ ਸ਼ੈੱਡ ਬਣ ਜੂ ਉਹਦੇ ਵਾਸਤੇ, ਰਿਪੇਅਰ ਪੂਰ ਵਾਸਤੇ।
75। ਹਾਂ,
ਮੇਰਾ ਵੀਰ
ਨਹੀਂ, ਲੈਂਟਰ ਪਾਵਾਂ, ਛੱਡ ਨਹੀਂ ਪਾਉਂਦੇ ਆਪਾਂ। ਲੈਂਟਰ ਟਕਿਆ ਕਰੂਗਾ, ਆਪਾਂ ਲੈਂਟਰ ਪਾਵਾਂਗੇ ਪੂਰਾ।
ਕੇਰਾਂ ਸ਼ੈੱਡ ਪਾ ਦਈਏ, ਉੱਚਾ ਕਰਕੇ ਪਾ ਦਿਆਂਗੇ। ਤੂੰ ਤਾਂ ਕਹਿਣਾ ਹੀ ਹੈ, ਤੈਨੂੰ ਕੀ।
ਹਾਂ,
ਥੱਲੇ ਵਾਲੇ ਮੈਂ ਬੀਮ ਦੇ ਉਹ ਕਾਲ ਵੀ ਨਹੀਂ ਸੂਤ ਆਉਂਦਾ ਥੱਲੇ ਵਾਲਾ।
ਨਹੀਂ, ਕਾਲ ਬੈ ਹੀ ਇੱਕ ਆਪ ਛੱਤ ਪਾ ਦੇਣੀ ਜਿਵੇਂ ਆ ਕਰੀ ਜਾਂਦੇ ਹੁਣ।
ਠੀਕ ਹੈ, ਠੀਕ ਹੈ, ਚਲੋ ਸੋਹਣਾ ਸੋਹਣਾ ਬਣੀ ਜਾਂਦਾ ਕੰਮ ਹਨਾ।
ਆਪਾਂ ਸਰੀਆ ਪਹਿਲਾਂ ਬਣਾ ਲੈਣਾ।
ਤੇ ਨਹੀਂ ਅੱਜ ਆਏ ਨਹੀਂ ਕਾਲ ਵਾਲੇ?
ਅੱਜ ਨਹੀਂ ਆਏ, ਅੱਜ ਸਮਾਨ ਖੋਲਣ ਗਏ ਉਹ।
ਕਰਤੀ ਸ਼ਟਰਿੰਗ।
ਨੱਪੀ ਤੁਰੇ ਆਉਂਦੇ ਮੁੰਡੇ। ਪਹਿਲੇ ਦਿਨ ਚੜ੍ਹੇ ਆਪਾਂ ਤਾਂ ਭਰਾਵੋ ਇੱਥੇ, ਕਿਉਂਕਿ ਕੰਮ ਖਤਰੇ ਹੀ ਵਾਲਾ। ਨਾਨਕ, ਆ ਪੌੜੀ ਵਾਲਾ ਸਿਸਟਮ ਹੈ, ਪੌੜੀ ਵਾਲਾ।
ਪੌੜੀ ਵਾਲੇ ਆ ਮੋਰਾ ਜਿਹਾ ਬਹੁਤ, ਇੰਨੇ ਥਾਂ ਵਿੱਚ ਹੀ ਲੰਘ ਜਾਂਗੇ।
ਇਹਦੇ ਵਿੱਚ ਤਾਂ ਮੈਂ ਤਾਂ ਊਂ ਫਸ ਜੂੰ।
ਨਹੀਂ ਫਸਦਾ ਯਾਰ।
ਜੇ ਕੀਰਤਨ ਲੰਘਣਾ ਪਿਆ ਫੇਰ?
ਨਹੀਂ, ਇੰਨੀ ਬਹੁਤ ਆ ਪੌੜੀ।
ਪਨੀਰੀ ਆਪਣੀ
ਕਰ ਦਈਏ ਫਿਰ ਵੱਡੀ।
ਵੱਡੀ ਕਰ ਦੇ।
ਵੱਡੀ ਕਰ ਦਿੰਦੇ ਪੌੜੀ, ਕੱਲ੍ਹ ਨੂੰ ਬਣਾ ਦਾਂਗੇ।
ਆਹ ਆਪਣੀ ਪਨੀਰੀ ਹੋ ਗਈ। ਚੱਕੀ ਦੇ ਰਹਿੰਦੇ ਫੱਟੇ। ਜਗਰਾਜ ਕਿੱਥੇ, ਜਗਰਾਜ? ਅੱਜ ਮੈਨੂੰ ਲੱਗਦਾ ਆਇਆ ਨਹੀਂ ਹੋਣਾ ਨਾ।
ਆਇਆ ਨਹੀਂ ਅੱਜ।
ਠੀਕ ਆ।
ਛੁੱਟੀ ਤੇ ਆ ਉਹ।
ਚੱਲ, ਆਹੀ ਰਹਿ ਗਿਆ ਇੰਨਾ ਕੁ ਬਸ ਹੈ। ਮੇਰੀ ਗੱਲ ਸੁਣ, ਇਹਦਾ ਕਲਬ ਜਾਂ ਹੀ ਪਾ ਦੇਣਾ ਇੰਨਾ ਕੀ ਓਏ। ਓਏ ਆ ਬੇਲੀਓ, ਖਤਰੇ ਵਾਲਾ ਕੰਮ ਤਾਂ ਨਹੀਂ?
ਹਾਂਜੀ ਹਾਂਜੀ, ਕੋਈ ਚੱਕਰ ਨਹੀਂ।
ਚੱਲ ਠੀਕ ਆ, ਲੈ ਲਿਆ ਕੰਮ। ਲੱਗੇ ਪਏ ਆਪਣਾ ਲੱਭ। ਆਪਣਾ ਠੇਕੇਦਾਰ।
ਠੇਕੇਦਾਰ ਰੁਲਿਆ ਫਿਰਦਾ ਠੇਕੇ।
ਪਹਿਲੀ ਵਾਰ ਠੇਕੇ ਤੇ ਕੰਮ ਦਿੱਤਾ ਇਹਨੂੰ। ਐਡਾ ਗੰਦਾ ਨਾ ਇਹ, ਕਰਕੇ ਦਿਹਾੜੀ ਤੇ, ਤੇ ਹੌਲੀ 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 ਕਰਕੇ ਠੇਕਾ। ਨਹੀਂ ਚਾਚਾ ਯਾਰ।
ਵੇਖ ਕਿੱਥੋਂ ਤੱਕ ਲੈ ਗਏ ਉਹ।
ਕੰਮ ਤੇ ਦਿਹਾੜੀ ਤੇ ਨਹੀਂ ਜਾਂਦਾ ਸੀ ਨਹੀਂ ਮੈਡਮ।
ਦਿਹਾੜੀ ਤੇ ਰਹਿ ਜਾਂਦੇ ਇੱਥੇ।
ਤੇਰੀ ਤਾਂ ਉਹ ਗੱਲ ਆ ਜਿਹੜੀ ਰੀਲ 'ਚ ਭੇਜੀ ਤੈਨੂੰ ਮੈਂ।
ਹਾਂ, ਉਹ ਸਹੀ ਹੈ। ਠੇਕੇ ਦੀ ਦਿਹਾੜੀ।
ਦਿਹਾੜੀ ਤੇ ਕੰਮ ਨਹੀਂ ਹੁੰਦਾ, ਕਹਿੰਦਾ ਠੇਕਾ ਦੇ ਕੇ ਵੇਖ ਫਿਰ ਕੰਮ ਹੁੰਦਾ ਨਾ। ਐਂ ਆ, ਐਂ ਆਪਣੇ ਵਰਗੇ ਨੂੰ ਵੇਖ ਵੇਖ ਕੇ ਬਣਾ ਲੈਂਦੇ ਆ। ਠੀਕ ਆ।
ਨਾਲੇ ਕੋਲੇ ਜਾਮਣਾਂ ਲੱਗੀਆਂ ਆਪਣੇ, ਜਾਮਣਾਂ ਜਿਵੇਂ ਮਰਜ਼ੀ ਖਾ ਸਕਦਾ।
ਠੀਕ ਆ। ਲਓ ਜੀ, ਬੰਨ੍ਹਤਾ ਜਾਲ ਸਰਜੀਤ ਸਿੰਘ ਨੇ। ਨੰਬਰ ਬੋਲ ਆਪਦਾ। ਹੈਂ?
98558 05499।
054, ਠੀਕ ਹੈ। ਤੇ ਆਪਣਾ ਠੇਕੇਦਾਰ ਆ। ਪਹਿਲੀ ਵਾਰ ਠੇਕਾ ਦਿੱਤਾ ਇਹਨੂੰ, ਅਸੀਂ ਠੇਕਾ ਨਹੀਂ ਦਿੱਤਾ ਅਜੇ ਤੱਕ। ਕੰਜਰ ਦੇ ਨੇ ਪਤਾ ਨਹੀਂ ਬਾਈ ਦੇ ਸਿਰ 'ਚ ਕੀ ਪਾਇਆ, ਕਰ ਕਰਾ ਕੇ ਦਿਹਾੜੀ ਤੇ ਲੱਗੂ, ਦਿਹਾੜੀ ਤੇ। ਤੇ ਅਖੀਰ ਨੂੰ ਨਹੀਂ, ਮੈਂ ਠੇਕਾ ਹੀ ਠੀਕ ਆ, ਤੁਸੀਂ ਸੌਖੇ ਰਹੋਗੇ, ਐਂ ਕਰੋਗੇ, ਪਤਾ ਨਹੀਂ ਕੀ ਹਿਸਾਬ ਦਾ। ਤੇ ਆ ਠੇਕੇਦਾਰ।
ਕਿਉਂ ਵੀ?
ਆ ਵੇਖ, ਕਿੱਡੇ ਕਿੱਡੇ ਮੋਟੇ ਸਰੀਏ ਪਾਈ।
ਠੇਕੇ ਦਾ ਨਿੱਤ ਦਾ 10 ਰੁਪਏ ਘਟ ਜਾਂਦਾ ਸੀ, 10 ਰੁਪਏ ਘਟ ਜਾਂਦੇ। ਮੈਂ ਕਿਹਾ ਚੱਲ ਹੁਣ ਸੈੱਟ ਜਿਹਾ ਹੁਣ ਕਰ ਲਈ।
ਠੇਕੇ ਤੋਂ?
ਠੇਕੇ ਤੋਂ।
ਅੱਛਾ।
ਪਹਿਲੀ ਦਿਹਾੜੀ ਆਇਆ, ਉਹਦੇ ਠੇਕਾ ਹੋਰ ਦੱਸਿਆ, ਪਹਿਲਾਂ ਹੋਰ ਦੱਸਦੇ ਸੀ ਤੇ ਪਹਿਲੀ ਦਿਹਾੜੀ ਆਇਆ ਨਾ, ਦਿਹਾੜੀ ਮੈਂ ਵਾਹਿਆ ਨੂੰ ਘਟ ਗਿਆ ਠੇਕਾ। ਅਗਲੇ ਦਿਨ ਵਾਹਿਆ ਹੋਰ ਘਟ ਗਿਆ, ਤੀਜੇ ਦਿਨ ਕਹਿੰਦਾ ਬਈ ਆ, ਮੈਂ ਕਿਹਾ ਚੱਲ ਫਿਰ ਠੀਕ ਆ।
ਸੈੱਟ ਹੋ ਗਿਆ।
ਸੈੱਟ ਹੋ ਗਿਆ।
ਚਲੋ। ਸੈੱਟ ਹੋ ਗਿਆ, ਸੈੱਟ। ਇੱਥੋਂ ਪੌੜੀਆਂ ਚੜ੍ਹਾ ਦੇਣੀਆਂ ਉੱਪਰ ਵਾਸਤੇ, ਤੇ ਉੱਪਰ ਇੱਥੇ ਮਕਾਨ ਜਿਹੜਾ ਬਣਾਇਆ ਉਹ ਵੀ ਵੇਖਾਂਗੇ। ਬਹੁਤ ਵਧੀਆ ਬਣੀ ਜਾਂਦਾ ਕੰਮ।
ਨਹੀਂ,
ਥੋੜਾ ਜਿਹਾ ਐਂ ਨੂੰ ਹੁੰਦਾ ਨਾ ਹੋਰ।
ਠੀਕ ਹੈ ਜੀ।
ਫਿਰ ਇੱਥੇ ਪੈਣਾ ਸੀ।
ਜੋ ਸਵੇਰੇ ਪਰਸੋਂ ਪਾਉਣਗੇ ਲੈਂਟਰ। ਪਰਸੋਂ ਆਉਣਗੇ ਲੈਂਟਰ ਵਾਲੇ?
ਹਾਂਜੀ, ਪਰਸੋਂ।
ਠੀਕ ਹੈ।
ਗਰੁੱਪ 'ਚ ਬੋਲਦਾ ਆਪਣੇ 'ਚ।
ਕੱਲ੍ਹ ਨੂੰ ਅਜੇ ਬਿਜਲੀ ਵਾਲੇ ਨੇ ਵੀ ਆਉਣਾ ਹਨਾ?
ਆਪ ਹੀ ਦੱਸ ਦੇਵੇ ਕਿਹਨੇ ਕਿਹਨੇ ਛੱਤ।
ਕੱਲ੍ਹ ਨੂੰ ਬਿਜਲੀ ਵਾਲੇ ਨੇ, ਗੁਰਮੇਲ ਸਿੰਘ ਨੇ ਵੀ ਆਉਣਾ, ਗਿੱਲ ਨੇ। ਉਹਨੇ ਸਾਰੇ ਪਾਈਪਾਂ ਪਾ ਜਾਣੀਆਂ। ਬੰਦ ਆ ਇਹਦਾ ਕੰਮ। ਹੈਂ? ਪਾਈਪਾਂ ਪਾਈਪਾਂ ਪਾ ਤੀਆਂ ਮੇਲਿਆ ਯਾਰ। ਸੀਮੈਂਟ ਕਿੱਥੇ ਪਾਵਾਂ, ਬਜਰੀ ਕਿੱਥੇ ਪਾਵਾਂ, ਸਾਰੇ ਪਾਈਪਾਂ ਹੀ ਪਾ ਤੀਆਂ ਤੂੰ। ਹੋਰ ਕਿੱਥੇ ਪਾਉਣਗੇ, ਬੱਸ ਕਰ ਬਥੇਰੀਆਂ। ਮੁੜ ਕੇ ਤੂੰ ਬਿਜਲੀ ਦੇ ਲਾਈ ਜਾਏਂਗਾ ਪੈਸੇ, ਕਿਉਂ ਬਈ ਸਰਜੀਤ ਸਿੰਘ? ਫਿਰ ਇਹ ਬਿਜਲੀ ਦੇ ਲਾਈ ਜਾਊ ਪੈਸੇ, ਮੈਂ ਕਿਹਾ ਘੱਟ ਹੀ ਪਾ। ਹੈਂ? ਲੱਗ ਗਏ ਜਿਹੜੇ ਲੱਗਣੇ। ਤੁਸੀਂ ਖਹਿੜਾ ਨਹੀਂ ਛੱਡਦੇ, ਤੁਸੀਂ ਤਾਂ ਕਹਿੰਦੇ ਘੰਟੇ ਦਾ ਕੰਮ ਆ।
ਤੇ ਬਸ ਘੰਟਾ ਹੀ ਲੱਗਿਆ।
ਘੰਟਾ ਨਾ ਲੱਗਿਆ, 1 ਵਜੇ ਦੇ ਆਏ ਆ ਦੁਪਹਿਰ ਦੀ ਰੋਟੀ ਤੇ।
ਹਾਂਜੀ, ਹੋ ਗਿਆ ਫਾਈਨਲ ਬਸ।
ਚੱਲ ਠੀਕ ਆ। ਪਨੀਰੀ ਵੀ ਸੋਹਣੀ ਲੱਗਦੀ ਇੱਥੇ ਖੜਾ।
ਪਨੀਰੀ ਬਹੁਤ ਵਧੀਆ।
ਹੈਂ? ਕਰਤੀ ਤਿਆਰੀ।
ਉਹ ਲਾਈ ਖੜੀ ਮਸ਼ੀਨ।
ਦੇਗ ਬਣਾ ਕੇ ਲੈ ਆਂਦੀ ਬਾਬੇ ਨੇ, ਬਾਬੇ ਵਾਸਤੇ ਬਣਾਈ ਬੀਬੀ ਨੇ। ਤੇ ਤਾਂ ਕਰਨੀ ਸੀ ਅਰਦਾਸ ਉੱਪਰ ਚੜ੍ਹ ਕੇ। ਫਿਰ ਆਪਣੇ ਭਲਵਾਨ ਤੋਂ ਤਾਂ ਚੜ੍ਹਿਆ ਨਹੀਂ ਤੇ ਪੌੜੀਆਂ ਮਾਰੀਆਂ, ਪੌੜੀਆਂ ਮਾਰੀਆਂ ਤੇ ਫਿਰ ਇਹਨੇ ਰਿਕੁਐਸਟ ਕੀਤੀ ਬਾਬੇ ਨੂੰ, ਕਹਿੰਦਾ ਥੱਲੇ ਆ ਜਾ ਭਾਈ, ਮੈਥੋਂ ਤਾਂ ਨਹੀਂ ਚੜ੍ਹਿਆ ਜਾਣਾ। ਇਸੇ ਕਰਕੇ ਪਾਪੇ ਦੀ ਵੇਟ ਕਰੀ ਜਾਂਦੇ, ਪਾਪਾ ਆਉਂਦਾ, ਅਰਦਾਸ ਕਰਦੇ ਆ, ਕਰਦੇ ਆ ਸ਼ੁਰੂ। ਫਿਰ ਆਉਂਦਾ ਆਉਂਦਾ ਤੁਰਿਆ, ਲਾਣੇਦਾਰ ਵੀ ਤੁਰਿਆ ਆਉਂਦਾ ਹੌਲੀ ਹੌਲੀ। ਉਹ ਆ ਗਿਆ। ਪਾਈ ਆਉਂਦਾ ਟੋਚਨ। ਹੈਂ? ਪਾਈ ਆਉਂਦਾ ਟੋਚਨ ਮਖਾਂ।
ਚਲ।
ਕਰੋ ਅਰਦਾਸ, ਮੈਂ ਤੁਹਾਡੀ ਵੀਡੀਓ ਬਣਾਉਣਾ।
ਬਚਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਗਲ ਸੰਮਤ ਧਾਰੀ ਤੇਰਾ ਕਹੋ ਨਾਨਕ ਸਭ ਵਡਿਆਈ। ਅਰਦਾਸ, ਇੱਕ ਓੰਕਾਰ ਵਾਰ ਸੁਭਾਈ ਵਾਸਤੇ ਅਰਦਾਸ ਬੇਨਤੀ ਹੈ ਪਰਿਵਾਰ ਨੂੰ ਮਹਾਨ ਪੁਰਖਾਂ ਨੂੰ ਕੀਰਤਨ ਵਿੱਚ ਪਾਤਸ਼ਾਹ ਨੂੰ ਪਾਤਸ਼ਾਹ ਉਹਨਾਂ ਦਾ ਜੋ ਲੈਂਟਰ ਪੈਣੇ ਮਹਾਰਾਜ ਸੱਚੇ ਪਾਤਸ਼ਾਹ ਪ੍ਰਾਣੀ ਸੰਗ ਕੇ ਸਹਾਇਤਾ ਕਰਨੀ, ਕਿਰਪਾ ਕਰਨੀ, ਕਿਸੇ ਤਰ੍ਹਾਂ ਦੀ ਨੁਕਸਾਨ ਨਾ ਹੋਵੇ, ਕਿਰਪਾ ਕਰਨੀ। ਤੇ ਇਸ ਤਰ੍ਹਾਂ ਕੜਾ ਪ੍ਰਸ਼ਾਦ ਦੀ ਹਾਜ਼ਰ ਆਪ ਜੀ ਤੋਂ ਭੋਗ ਲੱਗਿਆ ਹੋਇਆ। ਕੋ ਵਸੰਤ ਤੋਂ ਵੀ ਆਗਿਆ ਬਖਸ਼ੀ ਬਖਸ਼ ਕੇ ਆਪ ਜੀ ਦਾ ਨਾਮ ਜਪੀ ਮਹਾਰਾਜ। ਦਿਨਾਂ ਤੇ ਉਹਨਾਂ ਚ ਰਾਤਾਂ ਆਈਆਂ ਖਜ਼ਾਨੇ ਭਰਪੂਰ ਕਰਨੀ, ਕਿਰਪਾ ਕਰਨੀ ਮਹਾਰਾਜ। ਸੱਚੇ ਪਾਤਸ਼ਾਹ ਕਿਰਪਾ ਕਰਨੀ, ਮਿਸਤਰੀ ਸਿੰਘਾਂ ਨੂੰ ਜੋੜਾ ਸਵਾਰ ਤੇ ਮਿਹਰਾਂ ਕਰਨੀਆਂ। ਅੰਨ ਦਾ ਧਨ ਦਾ ਵਾਧਾ, ਜੀਆਂ ਨੂੰ ਤੰਦਰੁਸਤੀ ਨਾਲ ਦਿੰਦਾ ਤੇ ਕੋਠੀ ਵਰਤ ਮੇਰਾ ਦੇ ਕੱਟ ਬਾਬਰ ਸਿੱਖੀ ਜੀਵਨ ਵਰਤਣਾ। ਬੱਚਿਆਂ ਨੂੰ ਪੂਰਨ ਤੰਦਰੁਸਤੀ, ਕਾਰੋਬਾਰ ਮਸ਼ੀਨਰੀ ਚੜ੍ਹਦੀ ਕਲਾ ਰੱਖਣੀ, ਕਿਰਪਾ ਗੁਰੂ ਐਸੇ ਨੂੰ ਸਮੂਹ ਸੰਗਤ ਜੀ ਕੀਤੀ ਅਰਦਾਸ ਬੇਨਤੀ ਦਰਗਾਹੀ ਪ੍ਰਵਾਨ ਕਰਨੀ, ਦਰ ਤੇ ਜੋ ਜੀ ਆਵੈ ਸੋ ਰਾਜੀ ਜਾਈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸ਼ੀਨ ਤੇ ਰੱਖਿਆ ਰੱਖਿਆ।
ਆ ਗਈ ਦੂਜੀ ਗੱਡੀ। ਬਹੁਤ ਵਧੀਆ ਸਿਸਟਮ ਹੈ। ਆਹ ਥੱਲੇ ਵਾਲਾ ਵੀ ਬਾਈ ਇਹੀ ਪਾ ਕੇ ਗਏ ਸੀ, ਜੀਰੇ ਪਲਾਂਟ ਤੋਂ ਹੈ। ਬਹੁਤ ਵਧੀਆ। ਪਿਛਲੀ ਵਾਰ ਪਤਾ ਕੀਤਾ ਅਸੀਂ, ਇੱਥੋਂ ਮਾਲ ਵੱਧ ਗਿਆ ਸੀ ਥੋੜ੍ਹਾ ਜਿਹਾ, ਮਾਲ ਵੱਧ ਗਿਆ ਤੇ ਸੜਕ ਸੀਗੀ, ਸੜਕ ਨਾ ਜਦੋਂ ਪਾਣੀ ਆਇਆ ਸੀ ਪਿਛਲੀ ਵਾਰ, ਉਦੋਂ ਉਹਨਾਂ ਨੇ ਲੋਕਾਂ ਨੇ ਭਰਤੀ ਸੜਕ ਲੰਘਾਉਣ ਵਾਸਤੇ। ਫਿਰ ਅਸੀਂ ਕੀਤਾ, ਜਿਹੜੀ ਇਹ ਵੱਧ ਗਿਆ ਮਸਾਲਾ, ਅਸੀਂ ਗਏ ਉੱਥੇ, ਉਸ ਰਾਤ ਨੂੰ ਬਸ ਊਂ ਕੁਛ ਨਹੀਂ ਕੀਤਾ, ਪਾਣੀ ਨਹੀਂ ਪਾਇਆ, ਧਾਣੀ ਨਹੀਂ ਪਾਇਆ ਉਹ 'ਚ। ਉਹ 'ਚ ਪਾ ਕੇ ਅਸੀਂ ਮਾਰ ਕੇ ਬੋਕਰ ਉੱਤੇ ਪਾ ਤਾ। ਇੰਨਾ ਕਰੜਾ ਮਸਾਲਾ ਨਾ ਉਹ ਹਜੇ ਤੱਕ, ਨਾਲੇ ਨਾਲ ਦੀ ਨਾਲ ਗੱਡੀਆਂ ਲੰਘਣ ਲੱਗ ਪਈਆਂ, ਕੋਈ ਨਹੀਂ ਪੱਟਿਆ ਗਿਆ ਯਾਰ। ਬਹੁਤ ਵਧੀਆ। ਆਪਣੇ ਤੋਂ ਮੈਨੂੰ ਨਹੀਂ ਲੱਗਦਾ ਇੰਨੀ ਮਜ਼ਬੂਤੀ ਹੋ ਸਕਦੀ ਆਪਣੇ ਤੋਂ ਦੂਜੇ ਹਿਸਾਬ ਨਾਲ। ਇਸੇ ਕਰਕੇ ਹੁਣ ਵਿਸ਼ਵਾਸ ਬਣ ਗਿਆ, ਫਿਰ ਇਹਨਾਂ ਨੂੰ ਕਹਿ ਦਈਦਾ। ਬਹੁਤ ਵਧੀਆ। ਜਿਹੜੀ ਆਪਣੀ ਢਾਲ ਜੀ ਪਾਏ ਗਏ ਸੀ, ਇਹ ਵੀ ਇਹੀ ਪਾਏ ਗਏ ਸੀ। ਚੰਗਾ ਕੰਮ, ਵਧੀਆ। ਬਾਹਲਾ ਤਕੜਾ ਸਿਸਟਮ ਹੈ। ਪਤਾ ਨਹੀਂ ਕੀ ਹਿਸਾਬ ਦਾ, ਕਿਹੋ ਜਿਹਾ ਪਲੰਜਰ ਲਾਇਆ ਪਤੰਦਰਾਂ ਨੇ। ਇਹ ਮੈਨੂੰ ਲੱਗਦਾ 20 ਫੁੱਟ ਉੱਚੀ ਹੋ ਗਈ, 22-23 ਫੁੱਟ ਉੱਚੀ ਹੋ ਗਈ ਤੇ 15 ਫੁੱਟ ਹੋਣੀ, 40 ਫੁੱਟ ਇਹ ਹੋ ਗਿਆ, 40 ਤੇ 100, 140, 140 ਤੇ ਐ ਨੂੰ ਬਣ ਗਿਆ 30, 30 ਹੋਣ, 140, 170, 80 ਫੁੱਟ ਹੋ ਗਿਆ।
ਆ ਤੇਰਾ ਤਾਂ ਇੱਥੇ ਕੰਮ ਹੀ ਨਹੀਂ ਹੋਣਾ, ਤੂੰ ਤਾਂ ਬਾਹਰ ਐ ਇਸ ਕੰਮ ਤੋਂ। ਅੱਛਾ, ਤੇਰੇ ਬਿਨਾਂ ਅਧੂਰੀ ਰਹਿ ਜਾਂਦੀ ਐ। ਇਹ ਵੀ ਗੱਲ ਸਹੀ। ਆ ਵੇਖੀਂ, ਇਹਨੂੰ ਕੱਲ੍ਹ ਭੇਜਿਆ ਵੀ ਜਾ ਕੇ ਉੱਥੇ ਗੱਠਾਂ ਬੰਨ੍ਹੋ ਜਾ ਕੇ, ਤੇ ਇਹ ਆਹ ਗਏ ਸੀ ਵਾਹਵਾ 8 ਦਿਨਾਂ ਦੇ ਆਕਾਸ਼ ਵਰਗੇ। ਆਕਾਸ਼ ਗਿਆ ਸੀ, ਅਰਸ਼ਦੀਪ, ਆਮਨਾ, ਤੇ ਇਹ ਕੱਲ੍ਹ ਘੱਲਿਆ, ਇਹ ਤੋਂ ਬਾਅਦ ਚ ਗਿਆ ਹਨਾ ਇਹ? ਕਿੰਨੇ ਵਜੇ ਗਿਆ ਸੀ?
ਕੱਲ੍ਹ 2 ਵਜੇ, 2:30 ਵਜੇ।
2:30 ਵਜੇ ਗਿਆ ਤੇ ਅੱਜ ਕੀ ਵਾਰ ਆ? ਲੈ, ਹਜੇ 11:30 ਨਹੀਂ ਹੋਏ ਤੇ ਤੂੰ ਇਹਨਾਂ ਨੂੰ ਲੈ ਕੇ ਆ ਗਿਆ ਉਲਟਾ। ਹੈਂ?
ਕਹਿੰਦੇ ਲੈਂਟਰ ਪੈਣਾ ਵਾ, ਚਲੋ।
ਠੇਕਾ ਲੈਂਟਰ ਤੈਨੂੰ ਆਖਿਆ ਤੂੰ ਉੱਥੇ ਰਹੀਂ। ਹਾਂ ਬਈ ਗਿਆਨੀ। ਚੱਲ ਠੀਕ ਹੈ ਜੀ, ਚੱਲੀ ਜਾਂਦਾ ਗੁਰੂ ਕਾ ਲੰਗਰ। ਆ ਗਏ ਬੰਦੇ ਲੈਂਟਰ ਵਾਲੇ। ਹਾਂ ਵੀ ਮਿਸਤਰੀ, ਕਿਵੇਂ ਆ? ਐਵੇਂ ਚੱਲਦਾ ਹੁੰਦਾ ਕੰਮ? ਜਲ ਜੀਰਾ ਪੀਓ, ਠੰਡਾ ਪਾਣੀ ਜਿੰਨਾ ਮਰਜ਼ੀ। ਲਿਆਓ ਰੋਟੀਆਂ, ਲਿਆਓ ਵੀ ਰੋਟੀਆਂ ਥੋੜ੍ਹੀਆਂ। ਸੀਰਾ ਡਾਕਟਰ। ਛਕੋ, ਛਕੋ, ਛਕੋ। ਪਾ ਦਿੰਨੇ ਤੈਨੂੰ, ਉਹ ਚ ਪਾ ਦਿੰਨੇ, ਗਲਾਸਾਂ ਚ ਪਾ ਦਿੰਨੇ। ਪਾ ਕੇ ਦਿਓ ਪੁੱਤ। ਉਹ ਇਹ ਤਾਂ ਆਉਂਦੇ ਰਹਿੰਦੇ ਆ। ਫੜ ਵੀ ਲਈ ਤੁਰਿਆ। ਨਹੀਂ, ਨਹੀਂ, ਛੱਡ ਲਓ ਜੀ। ਅੱਖਾਂ ਤੇਰੀਆਂ ਲਾਲ ਆ ਹਜੇ ਵੀ ਓਏ। ਲਾਲ ਹੀ ਰਹਿਣਗੀਆਂ। ਯਾਰ ਮੈਨੂੰ ਖਵਾ ਲਾ, ਮੈਂ ਤਾਂ ਰਹਿ ਗਿਆ। ਹਾਂ ਵੀ ਰਾਣੇ, ਪਹੁੰਚ ਗਿਆ? ਮੈਂ ਤਾਂ ਕਿਤੇ ਕਹੂਗਾ ਵੀ ਅੱਜ। ਇਹਦੀ ਗੱਲ ਹੈ ਰਾਣੇ।
ਮੇਰੀ ਭੂਆ।
ਕੁੱਟ ਖਾਏਗਾ, ਕੁੱਟ ਤੂੰ ਮੇਰੇ ਤੋਂ। ਸਾਡੇ ਬੰਦੇ, ਕੰਮ ਵਾਲੇ ਬੰਦੇ ਵੇਖੋ ਸਾਡੇ। ਕਿੰਨੀ ਨਿਗਾਹ ਰੱਖਦੇ ਤੇ ਕਿੰਨਾ ਕੰਮ ਕਰਦੇ ਬੰਦੇ ਸਾਡੇ।
ਵਿਹਲੇ ਆ।
ਹੈਂ?
ਵਿਹਲੇ ਆ। ਝੋਨਾ ਮਸ਼ੀਨ ਤੋਂ ਲਾਉਣਾ ਤਾਂ ਵਿਹਲੇ ਆ।
ਆਖਿਆ ਮੋੜਨਾ, ਡੱਕਾ ਤੋੜਨਾ ਨਹੀਂ।
ਬਹੁਤ ਹੈ ਜੀ।
ਕਿ ਨਹੀਂ? ਕੰਮ ਵਾਲੇ ਬੰਦੇ ਸਾਡੇ ਵੇ ਆ। ਲਓ ਜੀ, ਹੁਣ ਆਪਾਂ ਚੱਲੇ ਆਂ ਆਕਾਸ਼ ਨੂੰ ਤੇ ਆਕਾਸ਼ ਦੇ ਤਾਏ ਨੂੰ, ਹੈਂ?
ਵਲੌਗਰ ਦੀ ਰਿਸਪੈਕਟ ਕਰਦੇ ਵੇਖੋ।
ਹਾਂ, ਇਹ ਆਪਾਂ ਚੱਲੇ ਆਂ ਆਪਾਂ ਉੱਥੇ ਨਵੇਂ ਮਕਾਨ ਦੇ ਵਿੱਚ ਰੱਖਣ ਉਹ ਇੱਕ ਦੀਵਾ ਤੇ ਘੜੇ ਦਾ ਘੜਾ। ਆ ਜਾ ਬੀਬੀ, ਆਉਣਾ ਤਾਂ ਆ ਜਾਓ, ਆ ਜਾ ਤੂੰ ਵੀ ਆ ਜਾ। ਉਧਰ ਚੱਲੇ ਆਂ, ਘੜਾ ਵੀ ਰੱਖਦੇ ਆਂ ਪਾਣੀ ਦਾ ਭਰ ਕੇ ਤੇ ਇੱਕ ਦੀਵਾ ਜਗਾਵਾਂਗੇ। ਉਹ ਲੈ ਲਈ ਉਹ ਵਾਲਾ ਡੱਬੀ ਲੈ ਲਈ? ਚੱਲ ਠੀਕ ਆ, ਉਧਰ ਜਾ ਕਰਦਾ।
ਇੱਧਰਲੀਆਂ ਲਾਈਟਾਂ ਨਹੀਂ ਜਗੀਆਂ ਯਾਰ। ਭੱਜ ਕੇ ਜਗਾ ਗਏਗਾ। ਠੀਕ ਆ ਵੀ ਠੀਕ ਆ। ਵਾਕਈ ਗੱਲ ਸਹੀ ਆ, ਵਲੌਗਰ ਦਾ ਪਤਾ ਲੱਗ ਜਾਂਦਾ। ਕਾਸ਼ ਨੇ ਦੱਸਿਆ ਵੀ ਇਹਦੀ ਵੀ ਵੀਡੀਓ ਜਗ ਪੈਂਦੀ ਆ। ਭੱਜ ਕੇ, ਭੱਜ ਕੇ ਸੇਵਕਾ। ਚੜ੍ਹਾਈ ਚੜ੍ਹ ਗਿਆ, ਵੇਖ ਜਾਂਦਾ ਕਾਸ਼। ਹਾਂ, ਲੰਘ ਚੱਲ ਬਈ ਦੀ। ਇੱਧਰ, ਇੱਧਰ ਖੁੱਲ੍ਹੇ ਥਾਂ ਬਈ, ਡਿੱਗ ਨਾ ਬਈ। ਆਹ ਵੇ ਖੁੱਲ੍ਹਾ ਯਾਰ। ਨਹੀਂ ਬਾਈ, ਤੇ ਰਾਤ ਸੈਂਟਰ ਠੀਕ ਆ। ਪਤੰਦਰਾਂ ਨੇ ਲੰਘਣ ਨੂੰ ਥਾਂ ਨਹੀਂ ਛੱਡਿਆ, ਇੰਨੀਆਂ ਬੱਲੀਆਂ ਲਾ ਤੀਆਂ ਵਿੱਚ। ਹੈਂ? ਹਾਂ, ਇੱਥੇ ਲਾ ਦੇ। ਆਹ ਸੈਂਟਰ ਆਪਣਾ ਦਾ। ਵਿਚਾਲੇ ਪਿੱਲਰ ਲਾਇਆ ਇੱਕ। ਬਚਾ ਕੇ, ਬਚਾ ਕੇ ਕਾਸ਼।
ਲਿਆ ਪਿਸਤੌਲ, ਓਟ ਲਾਈਏ ਘੜੇ ਨੂੰ। ਲਿਆ ਪਿਸਤੌਲ, ਓਟ ਲਾਈਏ ਘੜੇ ਨੂੰ।
ਉਹ ਐਮੀ ਵਿਰਕ ਵਾਲੀ ਦਾਦੀ ਨੂੰ।
ਗੱਗੂ ਗਿੱਲ ਨੂੰ।
ਗੱਗੂ ਗਿੱਲ ਸੱਚ ਲਾਉਂਦਾ ਹੁੰਦਾ, ਹਾਂ। ਪਿਸਤੌਲ ਤੇਰੇ ਕੋਲ ਹੀ ਆ, ਤੂੰ ਆਪਦਾ ਪਿਸਤੌਲ ਕੱਢ ਲਿਆ।
ਚਾਰਜ ਲਾਇਆ ਅੰਦਰ।
ਪਿਸਤੌਲ ਮੈਂ ਚਾਰਜ ਲਾ।
ਚਾਰਜ ਲੈ।
ਤੇਲ ਥੋੜ੍ਹਾ ਜਿਹਾ ਪਾਇਆ ਇਹ ਚ।
ਵੀ ਭਰ ਕੇ ਲਾਉਣਾ ਜਿਹੜਾ ਤੜਕੇ ਤੱਕ ਚੱਲੇ।
ਇਹਦਾ
ਇਹ ਤਾਂ ਘੰਟਾ ਵੀ ਨਹੀਂ ਜਗਣਾ।
ਖੜੇ।
ਭੱਜ ਕੇ।
ਤੱਤਾ ਕਰ ਲਿਆ।
ਵੱਡਾ ਦਿਲ ਰੱਖ।
ਲਿਆ ਫਿਰ, ਭੱਜ ਕੇ।
ਕੁਛ ਨਹੀਂ ਹੁੰਦਾ। ਹੈਂ?
ਕੋਈ ਨਹੀਂ, ਕੋਈ ਨੀ, ਭੱਜ ਕੇ ਲਿਆ।
ਕਿ ਨਹੀਂ?
ਭੱਜ ਕੇ ਲਿਆ ਮੇਰਾ ਪੁੱਤ।
ਵੱਡਾ ਦਿਲ ਰੱਖਿਆ ਕਰੋ। ਐਵੇਂ ਇੱਟ ਲਿਆ ਪੁੱਤ, ਇੱਥੇ ਰੱਖੀ। ਇਹਦੇ ਉੱਲਾ ਹੋ ਜੂ ਦੋਨੇ ਪਾਸੇ।
ਲਓ ਜੀ। ਨਹੀਂ, ਇੱਥੇ ਠੀਕ ਹੈ ਤਾਂ।
ਹੈਂ?
ਠੀਕ ਤਾਂ ਹੈ।
ਹਾਂ।
ਉੱਤੇ ਨਹੀਂ।
ਜਮਾ ਓਕੇ ਆ। ਨਹੀਂ, ਨਹੀਂ, ਠੀਕ ਹੈ, ਠੀਕ ਹੈ ਇੱਥੇ।
ਬਸ।
ਲੈ। ਪਹੁੰਚ ਗਏ।
ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੀਂ ਸਾਡੇ ਮੁੰਡਿਆਂ ਨੂੰ।
ਬੱਲੀਆਂ, ਬੱਲੀਆਂ, ਬੱਲੀਆਂ ਹੀ ਬੱਲੀਆਂ। ਹੈਂ? ਕਿਵੇਂ?
ਥੱਲੜੇ ਪਿੱਲਰਾਂ ਨੂੰ
ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੀਂ, ਸਾਡੇ ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ੀਂ।
ਇਹਦੇ ਉੱਤੇ ਇੱਕ ਹੋਰ ਪਾਈਏ।
ਦਿਮਾਗ ਤੇ ਤਿਆਰ।
ਹੈ ਨਾ? ਇਹਦੇ ਇੱਕ ਹੋਰ ਤੇ ਪਾਵਾਂਗੇ ਫਿਰ। ਵੱਡਾ ਹਾਰ।